ਆਹ ਵੀਡੀਓ ਤੋਂ ਬਾਅਦ ਕਿਸੇ ਨੂੰ ਕੋਈ ਕਨਫਿਊਜ਼ਨ ਨਹੀਂ ਰਹਿਣੀ ਚਾਹੀਦੀ। ਜਿਹੜੇ ਆਪਾਂ ਨੂੰ ਭੈਣ ਭਰਾ ਪੁੱਛਦੇ ਮੇਰਾ ਵੀਰ ਵੀ ਤੁਹਾਡੇ ਕੋਲ ਕਿਹੜੇ ਕਿਹੜੇ ਜਾਨਵਰ ਆ, ਅੱਜ ਤੁਹਾਨੂੰ ਆਪਾਂ ਜਾਨਵਰ ਦਿਖਾ ਦਿੰਨੇ ਆ। ਤੇ ਆਹ ਮੇਰਾ ਡੇਅਰੀ ਫਾਰਮ ਨਹੀਂ ਆ, ਇਹ ਛੋਟਾ ਜਿਹਾ ਜ਼ੂ ਆ। ਜਿੱਦਾਂ ਤੁਸੀਂ ਦੇਖ ਸਕਦੇ, ਇੱਥੇ ਟਿਕਟ ਲੈਣੀ ਪੈਂਦੀ ਆ। ਜਿਹੜੇ ਵੱਡੇ ਉਹਨਾਂ ਵਾਸਤੇ 8 ਰਿੰਗਟ, ਜਿਹੜੇ ਬੱਚੇ ਆ ਉਹਨਾਂ ਵਾਸਤੇ 5 ਰਿੰਗਟ, ਜਿਹੜੇ 5 ਸਾਲ ਤੋਂ ਛੋਟੇ ਬੱਚੇ ਉਹਨਾਂ ਵਾਸਤੇ ਫ੍ਰੀ ਐਂਟਰੀ, ਠੀਕ ਹੈ। ਤੇ ਅੱਗੇ ਤੁਹਾਨੂੰ ਮੈਂ ਜਾਨਵਰ ਵਿਖਾ ਦੇਣਾ ਆਪਣੇ ਕੋਲ ਕਿਹੜੇ ਕਿਹੜੇ ਆ। ਜੇ ਤੁਸੀਂ ਇੱਧਰ ਆ ਕੇ ਦੇਖੋਗੇ, ਇੱਧਰ ਆਪਣੇ ਕੋਲ ਹੈਗੀਆਂ ਬਤਖਾਂ, ਠੀਕ ਹੈ। ਆਹ ਜਿਹੜੀਆਂ ਵਾਈਟ ਕਲਰ ਦੀਆਂ ਬਤਖਾਂ, ਇਹ ਹੈਗੀਆਂ ਮੇਰਾ ਵੀਰ 30 ਤੋਂ ਤਾਂਹ ਏ। ਤੇ ਬਾਕੀ ਆਹ ਜਿਹੜੀਆਂ ਤੁਸੀਂ ਬਲੈਕ ਦੇਖਣ ਡਏ ਜੋ ਆਹ ਵਾਲੀਆਂ, ਇਹ ਹੈਗੀਆਂ ਏ 20 ਕੁ ਹੋਣੀਆਂ। ਇੱਧਰ ਜੇ ਤੁਸੀਂ ਦੇਖੋਗੇ, ਇੱਧਰ ਆਪਣੇ ਕੋਲ ਆਹ ਹੈਗੇ ਆ ਤੁਰਕੀ, ਆਹ ਜਿਹੜੇ ਵਾਈਟ ਕਲਰ ਦਾ, ਠੀਕ ਹੈ, ਇਹ ਹੈਗੇ ਤੁਰਕੀ, ਇਹ ਚਾਰ ਏ। ਉਸ ਤੋਂ ਬਾਅਦ ਆਪਣੇ ਕੋਲ ਚਕੋਰਾਂ ਤੇ ਇੱਕ ਮੋਰਨੀ ਵੀ ਆ। ਮੋਰਨੀ ਇੱਧਰ ਆ, ਤੁਹਾਨੂੰ ਦਿਖਾ ਦਿੰਦਾ ਮੈਂ। ਆਹ ਇੱਕ ਮੋਰਨੀ ਵੀ ਆ, ਠੀਕ ਹੈ। ਤੇ ਉਸ ਤੋਂ ਬਾਅਦ ਇੱਧਰਲੀ ਸਾਈਡ ਤੇ ਆਪਣੇ ਆ ਜਾਂਦੇ ਆ ਆਹ ਕੁੱਕੜ, ਠੀਕ ਹੈ, ਦੇਸੀ ਕੁੱਕੜ। ਇਹ ਹੈਗੇ ਮੇਰਾ ਵੀਰ 18, 20 ਹੋਣੇ ਹੈਗੇ। ਇੱਧਰਲੀ ਸਾਈਡ ਤੇ ਆ ਤੁਸੀਂ ਦੇਖ ਸਕਦੇ ਬੱਕਰੀਆਂ, ਬੱਕਰੀ ਤਾਂ ਇੱਥੇ ਇੱਕ ਹੀ ਆ, ਬਾਕੀ ਸਾਰੀਆਂ ਭੇਡਾਂ ਹੀ ਆ ਇੱਥੇ ਕੇ। ਤੇ ਭੇਡਾਂ ਮੇਰਾ ਵੀਰ ਆਪਾਂ ਵੇਚਣੀਆਂ, ਜੇ ਕਿਸੇ ਨੂੰ ਚਾਹੀਦੀਆਂ ਹੋਈਆਂ ਦੱਸ ਸਕਦਾ, ਠੀਕ ਹੈ, ਆਪਾਂ ਨੂੰ। ਤੇ ਭੇਡਾਂ ਜਿੱਦਾਂ ਮੰਨ ਲਓ ਕਿ ਜਿਹੜੀਆਂ ਛੋਟੀਆਂ ਏ, ਛੋਟੀਆਂ ਯਾਨੀ ਕਿ ਸਾਲ ਸਾਲ ਵਾਲੇ ਆ ਜਿਹੜੇ ਭੇਡੂ ਜੇ ਆ, ਉਹਨਾਂ ਦੀ 300 ਤੋਂ ਲੈ ਕੇ, ਘੱਟ ਤੋਂ ਘੱਟ 300 ਕੀਮਤ ਏ। ਉਸ ਤੋਂ ਬਾਅਦ ਜਿਹੜੇ ਵੱਡੇ ਆ 600-700 ਤੱਕ, 300 ਤੋਂ ਲੈ ਕੇ 600 ਤੱਕ ਆਪਾਂ ਭੇਡਾਂ ਵੇਚਣੀਆਂ, 15-20 ਵੇਚਣੀਆਂ। ਜੇ ਕਿਸੇ ਨੂੰ ਚਾਹੀਦੀ ਤੇ ਦੱਸ ਦਿਓ। ਤੇ ਇੱਥੇ ਮੇਰਾ ਵੀਰ ਤੁਸੀਂ ਦੇਖ ਸਕਦੇ ਆ ਭੇਡੂ ਆਪਣੇ ਸਾਰੇ, ਭੇਡਾਂ, ਭੇਡੂ, ਉਹਨਾਂ ਦੇ ਮੇਮਣੇ। ਤੇ ਇੱਧਰ ਆ ਤੁਸੀਂ ਦੇਖ ਸਕਦੇ ਬੱਕਰੀਆਂ। ਕਿ ਬੱਕਰੀਆਂ ਨਹੀਂ ਆਪਾਂ ਵੇਚਣੀਆਂ, ਆਪਣੇ ਕੋਲ ਬੱਕਰੀਆਂ ਤਾਂ ਥੋੜੀਆਂ ਹੀ ਆ। ਬਾਕੀ ਜੇ ਆਪਣੇ ਕਸਟਮਰ ਆਉਂਦੇ, ਕਸਟਮਰਾਂ ਵਾਸਤੇ ਬਾਅਦ ਫਿਰ ਬੱਕਰੀਆਂ ਵਾਲੀਆਂ ਇੱਥੇ ਥੱਲੇ ਲੈ ਕੇ ਆਈ ਦੀਆਂ। ਆਹ ਮੇਰਾ ਵੀਰ ਹੈਗਾ ਆਪਣਾ ਫਿਸ਼ ਪੌਂਡ ਛੋਟਾ ਜਿਹਾ, ਯਾਨੀ ਕਿ ਮੱਛੀਆਂ ਦਾ ਛੋਟਾ ਜਿਹਾ ਤਲਾਬ ਏ। ਇੱਥੇ ਆ ਕੇ ਕਸਟਮਰ ਆਪਣੇ ਮੱਛੀਆਂ ਫੜਦੇ ਆਹ ਵਾਲੇ 'ਚ। ਤੇ ਇੱਧਰਲੀ ਸਾਈਡ ਤੇ ਜਿਹੜਾ ਇੱਥੇ ਮੇਰਾ ਵੀਰ ਆਪਾਂ ਹਲੇ ਨਵੀਆਂ ਬਤਖਾਂ ਤੇ ਉਹਨਾਂ ਦੇ ਬੱਚੇ ਹਲੇ ਲਿਆਉਣੇ ਆ, ਲੈ ਕੇ ਨਹੀਂ ਆਂਦੇ ਹਲੇ ਬਤਖਾਂ ਦੇ ਬੱਚੇ, ਤੇ ਉਦੋਂ ਬਾਅਦ ਕੁੱਕੜਾਂ ਦੇ ਬੱਚੇ ਉਹ ਲੈ ਕੇ ਆਵਾਂਗੇ। ਆਹ ਛੋਟਾ ਜਿਹਾ ਆਪਾਂ ਘਰ ਬਣਾਇਆ ਆਪਣੇ ਕੱਛੂ ਕੁੰਮਿਆਂ ਵਾਸਤੇ। ਤੁਸੀਂ ਦੇਖ ਸਕਦੇ ਕਿੱਥੇ ਗਏ ਆ, ਭੱਜ ਨਹੀਂ ਗਏ ਕਿਤੇ, ਤੁਹਾਨੂੰ ਦਿਖਾ ਦੇਣਾ ਮੈਂ। ਆਹ ਇੱਕ ਆ ਇੱਥੇ ਬੈਠਾ, ਇੱਕ ਮਿੰਟ, ਆਹ ਵਾਲਾ ਇੱਕ ਆ ਇੱਥੇ ਕੱਛੂ ਕੁੰਮਾ, ਉਸ ਤੋਂ ਬਾਅਦ ਇੱਕ ਇੱਧਰਲੀ ਸਾਈਡ ਤੇ ਹੈਗਾ ਆਹ ਵਾਲਾ, ਇੱਕ ਆਹ ਕੱਛੂ ਕੁੰਮਾ। ਤੇ ਇਹ ਕੱਛੂ ਕੁੰਮੇ ਮਹਿੰਗੇ ਬੜੇ ਮੇਰਾ ਵੀਰ, ਇਹ ਘੱਟ ਤੋਂ ਘੱਟ ਇੱਕ ਕੱਛੂ ਕੁੰਮਾ ਹੈਗਾ 1400-1500 ਰਿੰਗਟ ਦਾ ਇਹ ਮਲੇਸ਼ੀਆ ਦੇ। ਤੇ ਇੱਧਰਲੀ ਸਾਈਡ ਤੇ ਜੇ ਤੁਸੀਂ ਆਓਗੇ ਤੁਹਾਨੂੰ ਦਿਖਾਣਾ ਮੈਂ, ਇੱਥੇ ਆਪਣੇ ਕੋਲ ਹੈਗੇ ਜਾਨਵਰ। ਆਹ ਸੱਪ, ਆਹ ਇੱਕ ਸੱਪ ਪਾਲਿਆ ਹੋਇਆ ਆਪਾਂ। ਉਸ ਤੋਂ ਬਾਅਦ ਆਹ ਇੱਥੇ ਰੰਗ ਬਰੰਗੀਆਂ ਕੋਹੜ ਕਿਰਲੀਆਂ, ਆਹ ਵੀ ਇੱਕ ਕੋਹੜ ਕਿਰਲੀ ਜੀ, ਆਹ ਇਗਵਾਨਾ ਇੱਦਾਂ ਤੁਸੀਂ ਦੇਖ ਸਕਦੇ। ਤੇ ਆਹ ਆਪਣੇ ਕੋਲ ਹੈਗੇ ਚੂਹੇ। ਤੇ ਇੱਧਰਲੀ ਸਾਈਡ ਤੇ ਆ ਤੁਸੀਂ ਦੇਖ ਸਕਦੇ, ਇਹ ਵੀ ਇੱਕ ਕੋਹੜ ਕਿਰਲੀ ਜੀ। ਇੱਥੇ ਆਪਣੇ ਹੈਗੇ ਗਿਨੀ ਪਿਗ, ਆਹ ਇੱਦਾਂ ਤੁਸੀਂ ਦੇਖ ਸਕਦੇ ਉੱਧਰ, ਤੇ ਇੱਕ ਗਿਨੀ ਪਿਗ ਦਾ ਜਵਾਕ ਵੀ ਆ।
ਇੱਥੇ ਆਪਾਂ ਰੱਖੀਆਂ ਬਿੱਲੀਆਂ ਆਪਣੀਆਂ, ਠੀਕ ਹੈ, ਬਿੱਲੀਆਂ ਦੇ ਬੱਚੇ। ਆਹ ਉੱਤੋਂ ਤੁਹਾਨੂੰ ਖੋਲ੍ਹ ਕੇ ਦਿਖਾ ਦੇਣਾ ਮੈਂ, ਕਿੱਡੇ ਪਿਆਰੇ ਪਿਆਰੇ ਸੋਹਣੇ ਸੋਹਣੇ ਬੱਚੇ ਹੈਗੇ। ਇਹ ਮੇਰਾ ਵੀਰ ਜਿਹੜੇ ਬੱਚੇ ਆ ਨਾ, ਠੀਕ ਹੈ, ਮਾਲਕ ਆਪਣਾ ਕਹਿੰਦਾ ਸੁੱਟ ਦੋ, ਪਰ ਸੁੱਟਣ ਨਹੀਂ ਦਿੱਤੀਆਂ। ਆਪਾਂ ਆਪ ਹੀ ਤਾਂ ਸਹੀ ਗੱਲ ਦੱਸਾਂ, ਆਪਦੇ ਪੈਸਿਆਂ ਦਾ ਖਾਣਾ ਲਿਆ ਕੇ ਖਵਾਈਦਾ ਗੇ। ਆਹ ਜਿਹੜਾ ਤੁਸੀਂ ਖਾਣਾ ਦੇਖਣ ਡਏ ਮੇਰਾ ਵੀਰ, ਇਹ ਇਹਨਾਂ ਨੇ ਲਿਆ ਕੇ ਦਿੱਤਾ ਯਾਰ, ਕੰਪਨੀ ਵਾਲਿਆਂ ਨੇ। ਆਪਾਂ ਆਪਦੇ ਪੈਸਿਆਂ ਦਾ ਲਿਆ ਕੇ ਦਿੱਤਾ। ਚੱਲ ਕੋਈ ਚੱਕਰ ਨਹੀਂ ਯਾਰ, 150 ਨਾਲ ਆਪਾਂ ਨੂੰ ਨਹੀਂ ਕੱਖ ਫਰਕ ਪੈਣ ਲੱਗਾ, ਕਿੰਨਾ ਖਾ ਲੈਣਗੀਆਂ ਕਿਤੇ। ਤੇ ਚੱਲ ਜਵਾਕਾਂ ਦੀ ਜਾਨ ਬਚ ਜੂਗੀ। ਤੇ ਉਸ ਤੋਂ ਬਾਅਦ ਇੱਧਰ ਹੀ ਤੁਸੀਂ ਦੇਖੋਗੇ ਤੇ ਆਪਣੇ ਕੋਲ ਆ ਹੈਗਾ ਇੱਕ ਘੋੜਾ ਤੇ ਇੱਕ ਬਲਦ। ਆਹ ਤੁਹਾਨੂੰ ਕਈ ਵਾਰ ਤੁਹਾਨੂੰ ਵਿਖਾਏ ਵੀ ਨਹੀਂ ਆ, ਇੱਕ ਬਲਦ ਏ ਤੇ ਆਹ ਇੱਕ ਘੋੜਾ, ਠੀਕ ਏ। ਤੇ ਬਾਕੀ ਮੈਂ ਉਮੀਦ ਕਰਦਾ ਜਿਹੜੇ ਭਰਾ ਪੁੱਛਦੇ ਸੀ ਕਿ ਆਹ ਡੇਅਰੀ ਫਾਰਮ ਤੇ ਕੀ ਆ, ਉਹਨਾਂ ਨੂੰ ਸਮਝ ਲੱਗ ਗਈ ਹੋਊਗੀ। ਇਹ ਮੇਰਾ ਵੀਰ ਕੋਈ ਡੇਅਰੀ ਫਾਰਮ ਨਹੀਂ ਆ, ਇਹ ਯਾਰ ਹੈਗਾ ਛੋਟਾ ਚਿੜੀਆ ਘਰ, ਜ਼ੂ ਆ, ਜਿਹ 'ਚ ਮੰਨ ਲਓ ਕਿ ਜਿਨ੍ਹਾਂ ਨੇ ਕਦੀ ਜ਼ਿੰਦਗੀ 'ਚ ਜਾਨਵਰ ਨਹੀਂ ਵੇਖੇ ਹੁੰਦੇ, ਜਿਹੜੇ ਸ਼ਹਿਰਾਂ ਸ਼ੁਹਰਾਂ ਰਹਿੰਦੇ, ਠੀਕ ਹੈ, ਉਹ ਇੱਥੇ ਆਉਂਦੇ ਆ। ਉਹਨਾਂ ਨੂੰ ਆਪਾਂ ਸਰਵ ਕਰੀਦਾ, ਠੀਕ ਹੈ, ਉਹਨਾਂ ਨੂੰ ਦਿਖਾਈਦਾ ਵੀ ਆਹ ਜਾਨਵਰ ਏ, ਤੇ ਬਾਕੀ ਉਹਨਾਂ ਨੂੰ ਖਾਣਾ ਖੁਣਾ ਖਵਾਉਂਦੇ ਆ, ਉਹ ਵੀ ਉਹਨਾਂ ਨੂੰ ਦਿਖਾਈਦਾ, ਠੀਕ ਹੈ। ਤੇ ਬਾਕੀ ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਆਂ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।